ਬਜ਼ੁਰਗ ਪਿਤਾ ਦੀਆਂ ਬੁੱਢੀਆਂ ਅੱਖਾਂ ਤਰਸ ਰਹੀਆਂ ਹਨ ਪੁੱਤ ਦੇ ਅੰਤਿਮ ਦਰਸ਼ਨਾਂ ਨੂੰ 12 ਸਾਲ ਪਹਿਲਾਂ ਕਰਜਾ ਚੁੱਕ ਕੇ ਭੇਜਿਆ ਸੀ ਪੁੱਤ ਨੂੰ ਵਿਦੇਸ਼ ਮਸ਼ੀਨ 'ਚ ਦੱਬਣ ਕਾਰਨ ਹੋਈ ਮੌਤ ਮਦਦ ਹੀ ਲਗਾ ਰਿਹਾ ਪਰਿਵਾਰ ਗੁਹਾਰ ਬਟਾਲਾ ਦੇ ਰਹਿਣ ਵਾਲੇ ਵਰਨ ਸ਼ੈਲੀ ਦਾ ਵਿਦੇਸ਼ੀ ਧਰਤੀ ਇਟਲੀ ਵਿੱਚ ਕੰਮ ਦੌਰਾਨ ਮਸ਼ੀਨ 'ਚ ਦੱਬਣ ਕਾਰਨ ਮੌਤ ਹੋ ਜਾਂਦਾ ਦੁਖਦਾਈ ਖਬਰ ਸਾਹਮਣੇ ਆਇਆ ਮ੍ਰਿਤਕ ਦੀ ਉਮਰ 40 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਬਜ਼ੁਰਗ ਪਿਤਾ ਦੇ ਹੰਝੂਆਂ ਵੜੀਆਂ ਅੱਖਾਂ ਦੇ ਨਾਲ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ 12 ਸਾਲ ਪਹਿਲਾਂ ਕਰਜ਼ਾ ਚੁੱਕ ਕੇ 7 ਲੱਖ ਦਾ ਬਰਨ ਨੂੰ ਇਟਲੀ ਭੇਜਿਆ ਸੀ ਉਹਨਾਂ ਅੱਗੇ ਦੱਸਿਆ ਕਿ ਉੱਥੇ ਉਸ ਦਾ ਕੰਮ ਵੀ ਸੈੱਟ ਹੋ ਚੁੱਕਿਆ ਸੀ ਅਕਸਰ ਹੀ ਉਹ ਭਾਰਤ ਆਉਂਦਾ ਰਹਿੰਦਾ ਸੀ ਅਤੇ ਆਪਣੇ ਬਜ਼ੁਰਗ ਪਿਤਾ ਨੂੰ ਮਿਲਣ ਲਈ ਕਿਉਂਕਿ ਬਰਨ ਦੀ ਮਾਤਾ ਵੀ ਸਵਰਗਵਾਸ ਹੋ ਚੁੱਕੇ ਹਨ ਨਵੰਬਰ 24 ਵਿੱਚ ਉਹ ਪਿਤਾ ਨੂੰ ਮਿਲਣ ਭਾਰਤ ਆਇਆ ਸੀ ਅਤੇ ਮਾਰਚ 17 ਨੂੰ ਵਾਪਸ ਇਟਲੀ ਚਲਾ ਗਿਆ ਸੀ ਅਤੇ April 8 ਨੂੰ ਇਹ ਦੁਖਦਾਈ ਖਬਰ ਮਿਲੀ ਕਿ ਉੱਥੇ ਕੰਮ ਕਰਦੇ ਸਮੇਂ ਮਸ਼ੀਨ 'ਚ ਦੱਬ ਜਾਣ ਕਾਰਨ ਵਰੁਣ ਦੀ ਮੌਤ ਹੋ ਚੁੱਕੀ ਹੈ ਵਰੁਣ ਆਪਣੇ ਪਿਤਾ ਦਾ ਸਹਾਰਾ ਸੀ ਪਰਿਵਾਰਕ ਤੇ ਬਜ਼ੁਰਗ ਪਿਤਾ ਹੋਣ ਸਰਕਾਰ ਕੋਲੋਂ ਗੁਹਾਰ ਲਗਾ ਰਹੇ ਹਨ ਕਿ ਵਰੁਣ ਦੀ ਮ੍ਰਿਤਕ ਦੇ ਭਾਰਤ ਲਿਆ ਕੇ ਉਸਦੇ ਪਰਿਵਾਰ ਨੂੰ ਸੌਂਪੀ ਜਾਵੇ ਤਾਂ ਕਿ ਵਰੁਣ ਦੇ ਆਖਰੀ ਦਰਸ਼ਨਾਂ ਕਰ ਸਕਣ ਅਤੇ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਣ ਇਹ 14-12 ਦਿਨ ਹੋ ਗਏ ਆ ਇਹ ਆਪਣੇ ਦਿਵਾਲੀ ਤੇ ਪਹਿਲਾਂ ਦਿਵਾਲੀ ਤੋਂ ਬਾਅਦ ਆਇਆ ਵਾ ਤੇ ਆ ਤਿੰਨ ਚਾਰ ਮਹੀਨੇ ਰਿਹਾ ਤੇ ਨਵੰਬਰ ਚ ਆਇਆ ਫਿਰ 17 ਤੀਨ ਨੂੰ ਚਲੇ ਗਏ ਮਾਰਚ ਪਿਛਲੇ ਮਹੀਨੇ ਮਾਰਚ ਚ ਤੇ ਪਤਾ ਲਗਾ ਅਸਰੀਗ ਨੂੰ ਵੀ ਇਹ ਕੰਮ ਹੋ ਗਿਆ ਹਾਦਸੇ ਬਾਰੇ ਉੱਥੇ ਕਾਕਾ ਆਪਣਾ ਗਏ ਉਹਨੇ ਫੋਨ ਕੀਤਾ ਵੀ ਮੇਰੇ ਮਸ਼ੀਨ ਨੂੰ ਕੋ ਕੋ ਟਰੈਕਟਰ ਦੇ ਮਗਰ ਲੱਗੀ ਉਹ ਸਾਫ ਕਰਨਿਆ ਇਹ ਵੀ ਕਰ ਕੰਮ ਹੋ ਗਿਆ ਇਹ ਸਾਫ ਸਾਫ ਕਰਨਿਆ ਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਡਾਲਿਆ ਨਹੀਂ ਗਾ ਵੇਖਿਆ ਨਹੀਂ ਉਹਨੇ ਬਟਨ ਨਾ ਪਤਾਣ ਕਿ ਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ ਉਹਦੀ ਉੱਥੇ ਡੈਥ ਹੋ ਗਈ ਜਿਵੇਂ ਨਾਲ ਕਿ ਨਾਲ ਗਈ ਤੇ ਕਿਵੇਂ ਭੇਜਿਆ ਇਹ 12 ਸਾਲ ਹੋ ਗਏ ਹੋਣ ਹੋ ਗਿਆ ਹਾਂ ਹਾਂ ਜੀ ਕੋਈ ਜੋਕੀ ਭੇਜੇ ਹੋਰ ਇਹਨੇ ਪੈਸੇ ਕਬੀਰਦਾਰੀ ਕਿੱਥੇ ਹੁੰਦੀ ਹੈ ਆ ਇਸ 1.67 ਲੱਖ ਰੁਪਏ ਲਗਾ ਮੇਰਾ ਨਦੀ ਬਾੜੀ ਵਾਅਸਾਵੇ ਉਹਨਾਂ ਦੀ ਆਪਣੇ ਡੈਡ ਬੋਡੀ ਵਾਅਸਾਵੇ ਸੇ ਚਰਨ ਦਰਸ਼ਨ ਪਰਣਾ ਆਖਰੀ ਹੋ ਜਾਣ ਤੇ ਨਾਲੇ ਕੋਈ ਰਸਮਾਂ ਜਣੀਆਂ ਕੋਈ ਦੁਨੀਆਦਾਰੀ ਦੀ ਹੁੰਦੀ ਹੈ ਉਹ ਵੀ ਕਰਕੇ ਕੋਈ ਨਹੀਂ ਮੇਰੇ ਬੱਚਿਆਂ ਵਰਗਾ ਹੀ ਛੋਟੇ ਸੀ ਜਦੋਂ ਮੈਂ ਇਸ ਕਰ ਚਾਈ ਸੀ ਮੈਂ ਆਪਣੇ ਅੱਤੇ ਐਡੇ ਕੀਤਾ ਸਾਨੂੰ ਤਾਂ ਬੱਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇਦਾਂ ਮਸ਼ੀਨ ਚਾਨ ਕਰਕੇ ਉਹਦੀ ਡੈਥ ਹੋ ਗਈ ਹੈ ਅਸੀਂ ਉਦੋਂ ਦੇ ਬੱਸ ਇੰਤਜ਼ਾਰ ਕਰਦੇ ਵੀ ਕਦੀ ਸਾਨੂੰ ਫੋਨ ਆਦਾ ਤੁਹਾਨੂੰ 10 ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ ਤੋ ਹਲੇ ਇਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਅਸੀਂ ਤੇ ਨਹੀਂ ਸੋਚਿਆ ਇਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ ਸਾਡੀ ਹੱਥ ਜੋੜ ਕੇ ਬੱਸ ਇਹ ਬੇਨਤੀ ਹੈ ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਉਹਦੀ ਅੰਤਿਮ ਅਸਮਾ ਪੂਰੀਆ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਿਵਾਈਏ ਸਾਡਾ ਬੱਚਾ ਰੋਲਦਾ ਪਿਆ ਸਾਡੀ ਕੀ ਨੀਮਤ ਨਹੀਂ ਹੈ ਇਹ ਆਤਮਾ ਨੂੰ ਔੜ ਕੇ ਦੇਖਾ ਦੇਖੋ ਜੀ ਇਹ ਜਿਹੜੀ ਘਟਨਾ ਵਾਪਰੀ ਹੈ ਇਹ ਨਾ ਸਾਂਝੋਗੇ ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ ਇਹਨਾਂ ਨੇ ਬਜ਼ੁਰਗਾ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ ਬਹੁਤ ਵਧੀਆ ਸੈੱਟ ਹੋਇਆ ਕੋਈ ਸ਼ੱਕ ਨਹੀਂ ਬੁੰਡਾ ਬਹੁਤ ਨੇਕ ਸੀ 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਵਿੱਚ ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ ਇਹਨਾਂ ਨੂੰ ਸਹਯੋਗ ਸੀ ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲਵਰੀ 2 ਵਾਰੀ ਉਹ ਇੱਥੇ ਚੱਕਰ ਮਾਰ ਰਿਹਾ ਉਹਨੇ ਤੀਜੀ ਵਾਰੀ ਜਦੋਂ ਆਇਆ ਨਵੰਬਰ ਦੇ ਵਿੱਚ ਆਇਆ ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ 8 ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ ਆਹੀ ਪੰਜਾਬ ਸਰਕਾਰ ਕੋਲੋਂ ਸੈਂਟਰ ਸਰਕਾਰ ਕੋਲੋਂ ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾਲ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ ਤਾਂ ਕਿ ਆਪਣੇ ਬੱਚੇ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਲਿਆ। ਉਹੀ ਸਾਰਾ ਸੀ ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ ਉਹ ਆਪਣੇ ਆਪਣੇ ਫੈਮਿਲੀ ਸੈੱਟ ਨੇ ਉਹੀ ਇਹਨਾਂ ਨੂੰ ਖਰਚਾ ਭੇਜਦਾ ਸੀ ਉਹੀ ਇਹਨਾਂ ਦੀ ਸ਼ੈਂਪੂਸ ਕਰਦਾ ਸੀ। ਸ਼੍ਰੀ ਰਾਦੇ ਕਲਾਥ ਹਾਊਸ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ نوٹ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ